ਹਾਂਜੀ ਪਿਆਰਿਓ ਮਿੱਤਰੋ, ਪਿਆਰਿਓ, ਸਤਿ ਸ੍ਰੀ ਅਕਾਲ। ਆਜੋ ਤੁਹਾਨੂੰ ਮੱਲਾਂ ਵਾਲੇ ਦਾ ਹਾਲ ਵਿਖਾਉਣੇ ਆ ਵਿੱਚੋਂ ਵਿੱਚ। ਅੱਜ ਪਹਿਲੀ ਬਰਸਾਤ ਹੋਈ ਏ ਕਹਿ ਸਕਦੇ ਹਾਂ ਆਪਾਂ, ਤੇ ਮੱਲਾਂ ਵਾਲੇ ਸ਼ਹਿਰ ਦੇ ਹਾਲ ਅਕਸਰ ਇਹ ਵੈਸੇ ਤਾਂ ਹਾਲ ਰਹਿੰਦੇ ਆ, ਤੁਹਾਨੂੰ ਅੱਗੇ ਵੀ ਇੱਕ ਦੋ ਵਾਰਾਂ ਇਸ ਰੋਡ ਦੇ ਦਰਸ਼ਨ ਕਰਾਏ ਨੇ, ਲੇਕਿਨ ਤੁਹਾਨੂੰ ਅੱਜ ਦੁਬਾਰਾ ਫਿਰ ਦਰਸ਼ਨ ਕਰਾ ਦੇਣੇ ਇਸ ਰੋਡ ਦੇ ਕਿ ਇਹ ਆਪਾਂ ਕਹਿ ਸਕਦੇ ਵੀ ਇਸ ਮੌਸਮ ਦੀ ਜਿਹੜੀ ਪਹਿਲੀ ਵਰਖਾ ਕਹਿ ਸਕਦੇ ਹਾਂ, ਪਹਿਲੀ ਬਰਸਾਤ ਕਹਿ ਸਕਦੇ ਹਾਂ, ਕਿਉਂਕਿ ਅੱਗੇ ਜਿਹੜੀ ਬਾਰਿਸ਼ ਹੋਈ ਹੈ ਥੋੜੀ ਇੱਕ ਵਾਰ ਇੱਕ ਦੋ ਵਾਰ ਮਾੜੀ ਮੋਟੀ ਬਾਰਿਸ਼ ਹੋਈ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਜੇ। ਇਹ ਜੀਰਾ ਜਿਹੜਾ ਰੋਡ ਹੈਗਾ, ਇੱਥੋਂ ਫਾਟਕ ਤਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਫਾਟਕ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ। ਜੀਰਾ ਰੋਡ ਹੈਗਾ ਤੇ ਧਰਮਪੁਰੇ ਤੱਕ ਕਰੀਬ ਧਰਮਪੁਰੇ ਤੱਕ ਕਰੀਬ ਚਾਰ ਪੰਜ ਸੌ ਮੀਟਰ ਦਾ ਜਿਹੜਾ ਟੋਟਾ ਹੈਗਾ। ਤੁਸੀਂ ਹਾਲਾਤ ਦੇਖ ਸਕਦੇ ਹੋ ਕੀ ਹਾਲਾਤ ਹੈਗੇ ਆ ਸਾਰੇ ਕਰੀਬ ਕਰੀਬ। ਹਾਂਜੀ ਪਿਆਰਿਓ ਮਿੱਤਰੋ, ਪਿਆਰਿਓ, ਸਤਿ ਸ੍ਰੀ ਅਕਾਲ। ਆਜੋ ਤੁਹਾਨੂੰ ਮੱਲਾਂ ਵਾਲੇ ਦਾ ਹਾਲ ਵਿਖਾਉਣੇ ਆ ਵਿੱਚੋਂ ਵਿੱਚ। ਅੱਜ ਪਹਿਲੀ ਬਰਸਾਤ ਹੋਈ ਏ ਕਹਿ ਸਕਦੇ ਹਾਂ ਆਪਾਂ, ਤੇ ਮੱਲਾਂ ਵਾਲੇ ਸ਼ਹਿਰ ਦੇ ਹਾਲ ਅਕਸਰ ਇਹ ਵੈਸੇ ਤਾਂ ਹਾਲ ਰਹਿੰਦੇ ਆ, ਤੁਹਾਨੂੰ ਅੱਗੇ ਵੀ ਇੱਕ ਦੋ ਵਾਰਾਂ ਇਸ ਰੋਡ ਦੇ ਦਰਸ਼ਨ ਕਰਾਏ ਨੇ, ਲੇਕਿਨ ਤੁਹਾਨੂੰ ਅੱਜ ਦੁਬਾਰਾ ਫਿਰ ਦਰਸ਼ਨ ਕਰਾ ਦੇਣੇ ਇਸ ਰੋਡ ਦੇ ਕਿ ਇਹ ਆਪਾਂ ਕਹਿ ਸਕਦੇ ਵੀ ਇਸ ਮੌਸਮ ਦੀ ਜਿਹੜੀ ਪਹਿਲੀ ਵਰਖਾ ਕਹਿ ਸਕਦੇ ਹਾਂ, ਪਹਿਲੀ ਬਰਸਾਤ ਕਹਿ ਸਕਦੇ ਹਾਂ, ਕਿਉਂਕਿ ਅੱਗੇ ਜਿਹੜੀ ਬਾਰਿਸ਼ ਹੋਈ ਹੈ ਥੋੜੀ ਇੱਕ ਵਾਰ ਇੱਕ ਦੋ ਵਾਰ ਮਾੜੀ ਮੋਟੀ ਬਾਰਿਸ਼ ਹੋਈ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਜੇ। ਇਹ ਜੀਰਾ ਜਿਹੜਾ ਰੋਡ ਹੈਗਾ, ਇੱਥੋਂ ਫਾਟਕ ਤਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਫਾਟਕ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ। ਜੀਰਾ ਰੋਡ ਹੈਗਾ ਤੇ ਧਰਮਪੁਰੇ ਤੱਕ ਕਰੀਬ ਧਰਮਪੁਰੇ ਤੱਕ ਕਰੀਬ ਚਾਰ ਪੰਜ ਸੌ ਮੀਟਰ ਦਾ ਜਿਹੜਾ ਟੋਟਾ ਹੈਗਾ। ਤੁਸੀਂ ਹਾਲਾਤ ਦੇਖ ਸਕਦੇ ਹੋ ਕੀ ਹਾਲਾਤ ਹੈਗੇ ਆ ਸਾਰੇ ਕਰੀਬ ਕਰੀਬ ਪੰਜ ਸੌ ਮੀਟਰ ਜਾਂ ਛੇ ਸੌ ਮੀਟਰ ਇਹ ਰਸਤਾ ਕਹਿ ਸਕਦੇ ਆ, ਕਿਲੋਮੀਟਰ ਵੀ ਕਹਿ ਸਕਦੇ ਆ। ਉਹ ਸਾਹਮਣੇ ਤੁਸੀਂ ਰੇਲਵੇ ਸਟੇਸ਼ਨ ਦੇਖ ਸਕਦੇ ਹੋ, ਰੇਲਵੇ ਸਟੇਸ਼ਨ ਦਾ ਫਾਟਕ ਜਿਹੜਾ ਹੈਗਾ ਜੀਰੇ ਰੋਡ ਦਾ। ਸੋ ਉਹਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕੀ ਹਾਲਾਤ ਹੈਗੇ ਆ ਸਾਰੇ। ਔਰ ਇਹ ਵੀ ਕਹਿ ਸਕਦੇ ਆ ਕਿ ਇਹ ਜਿਹੜੀ ਬਾਰਿਸ਼ ਹੈ, ਪਹਿਲੀ ਵਾਰ ਅਜੇ ਬਾਰਿਸ਼ ਹੋਈ ਹੈ ਤੇ ਇਹ ਜਿਹੜਾ ਹਾਲ ਇਹ ਸੜਕ ਦਾ ਹਮੇਸ਼ਾ ਇਸ ਤਰ੍ਹਾਂ ਹੀ ਰਹਿੰਦਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਕਰੀਬ ਕਰੀਬ ਚਾਰ ਚਾਰ ਫੁੱਟ ਦੇ, ਤਿੰਨ ਤਿੰਨ ਫੁੱਟ ਦੇ ਟੋਏ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਕਰੀਬ ਕਰੀਬ ਬਹੁਤ ਬੁਰੇ ਹਾਲਾਤ ਹੈਗੇ ਆ, ਬੁਰੇ ਹਾਲਾਤ ਹੈਗੇ ਆ। ਅਕਸਰ ਹੀ ਜਿਹੜਾ ਇਸ ਤਰ੍ਹਾਂ ਜਿਹੜਾ ਇਹ ਰੋਡ ਰਹਿੰਦਾ ਹੈਗਾ, ਕਿਉਂਕਿ ਪਾਣੀ ਦੀ ਨਿਕਾਸੀ ਕਿਸੇ ਬੰਨੇ ਨਹੀਂ ਹੈਗੀ। ਹਾਲਾਂਕਿ ਇੱਥੇ ਇਸ ਰੋਡ ਤੇ ਕਹਿ ਸਕਦੇ ਆ ਬਿਜਲੀ ਘਰ ਹੈਗਾ, ਜਿਹੜੀ ਮੈਂ ਇੱਥੇ ਦਾਣਾ ਮੰਡੀ ਹੈਗੀ ਹੈ, ਨਾਲ ਨਾਲ ਕਹਿ ਸਕਦੇ ਹਾਂ ਕਿ ਆਪਾਂ ਬੜਾ ਮੇਨ ਜਿਹੜਾ ਰੋਡ ਆਪਾਂ ਕਹਿ ਸਕਦੇ ਹਾਂ ਹੈਗਾ, ਬੜਾ ਵਿਅਸਤ ਰੋਡ ਕਹਿ ਸਕਦੇ ਹਾਂ। ਲੇਕਿਨ ਮਸਲਾ ਕੀ ਹੈਗਾ ਕਿ ਮਸਲਾ ਇਹ ਆ ਕਿ ਇਸ ਰੋਡ ਤੇ ਜਿਹੜਾ ਪਾਣੀ ਦੀ ਨਿਕਾਸੀ ਬਿਲਕੁਲ ਨਹੀਂ ਹੈਗੀ। ਤੁਸੀਂ ਤਸਵੀਰਾਂ ਦੇ ਜ਼ਰੀਏ, ਕਿਉਂਕਿ ਅਕਸਰ ਅਸੀਂ ਇਹ ਰੋਡ ਪਹਿਲੀ ਵਾਰ ਨਹੀਂ ਵਿਖਾ ਰਹੇ, ਅੱਗੇ ਵੀ ਜਦੋਂ ਬਰਸਾਤਾਂ ਹੁੰਦੀਆਂ ਨੇ ਤੇ ਇਸ ਬਰਸਾਤਾਂ ਦੇ ਵਿੱਚ ਜਿਹੜਾ ਇਹ ਰੋਡ ਦੇ ਹਾਲਾਤ ਲਗਾਤਾਰ ਜਿਹੜੇ ਇਸ ਤਰ੍ਹਾਂ ਹੀ ਰਹਿੰਦੇ ਹੈਗੇ। ਰੋਡ ਦੇ ਹਾਲਾਤ ਜਿਹੜੇ ਲਗਾਤਾਰ ਇਸ ਤਰ੍ਹਾਂ ਰਹਿੰਦੇ ਹੈਗੇ ਆ। ਔਰ ਇਸ ਰੋਡ ਤੇ ਕਹਿ ਸਕਦੇ ਹਾਂ ਕਿ ਨਾਮੀ ਗ੍ਰਾਮੀ ਜਿਹੜੇ ਲੋਕ ਰਹਿੰਦੇ ਹੈਗੇ ਆ। ਸਾਹਮਣੇ ਤੁਸੀਂ ਪੈਟਰੋਲ ਪੰਪ ਵੀ ਦੇਖ ਸਕਦੇ ਹੋ, ਦਾਣਾ ਮੰਡੀ ਵੀ ਅੱਗੇ ਹੈਗੀ ਏ ਔਰ ਜੀਰੇ ਰੋਡ ਦੇ ਹਾਲਾਤ ਹੈਗੇ ਆ। ਸੋ ਤੁਸੀਂ ਵੀ ਦੱਸਿਓ ਜੇ ਕਿੱਥੇ ਲਾਪਰਵਾਹੀ ਏ, ਕਿਸ ਦੀ ਜ਼ਿੰਮੇਵਾਰੀ ਏ, ਸਰਕਾਰ ਕਿੱਥੇ ਖੜੀ ਏ, ਇੱਥੋਂ ਦੀ ਮਾਰਕੀਟ ਕਮੇਟੀ ਕਿੱਥੇ ਖੜੀ ਹੈ ਔਰ ਇਹ ਕਹਿ ਸਕਦੇ ਜ਼ਿੰਮੇਵਾਰੀ ਕਿਸ ਦੀ ਹੈਗੀ ਹੈ। ਸੋ ਜ਼ਿੰਮੇਵਾਰੀ ਕਿਸ ਦੀ ਹੈਗੀ ਹੈ, ਤੁਸੀਂ ਦੇਖ ਸਕਦੇ ਜਿਹੜਾ ਅੱਗੇ ਜੀਰੇ ਤੋਂ ਜਿਹੜਾ ਬੱਸ ਆ ਰਹੀ ਹੈ ਇਸ ਇਸ ਰੋਡ ਤੇ, ਤੁਸੀਂ ਉਹ ਵੀ ਦੇਖ ਸਕਦੇ ਹੋ ਕਿ ਹਾਲਾਤ ਕੀ ਹੈਗੇ ਆ। ਤੁਸੀਂ ਟਾਇਰਾਂ ਵੱਲ ਦੇਖ ਲਿਆ ਜੇ, ਮਾੜੀ ਨਿਗਾਹ ਮਾਰ ਲਿਆ ਜੇ ਕਿ ਕਿੰਨਾ ਕਿੰਨਾ ਪਾਣੀ ਡੂੰਘਾ ਜਿਹੜਾ ਹੋ ਸਕਦਾ। ਤੁਸੀਂ ਦੇਖ ਲਿਆ ਜੇ, ਆਹ ਦੇਖ ਲਓ ਤੁਸੀਂ, ਪਿੱਛੇ ਵੀ ਦੇਖ ਲਿਆ ਤੁਸੀਂ, ਇੱਧਰ ਵੀ ਦੇਖ ਲਓ ਕੀ ਹਾਲਾਤ ਹੈਗੇ ਆ। ਤਿੰਨ ਤਿੰਨ ਚਾਰ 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 ਫੁੱਟ ਜਿਹੜੇ ਟੋਏ ਡੂੰਘੇ ਹੈਗੇ ਆ ਇਸ ਰੋਡ ਤੇ ਔਰ ਸੁਣਵਾਈ ਕੋਈ ਨਹੀਂ। ਲਗਾਤਾਰ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਰਹੀਆਂ ਮੱਲਾਂ ਵਾਲੇ ਪ੍ਰੈਸ ਕਲੱਬ ਤੋਂ ਵੀ ਔਰ ਲਗਾਤਾਰ ਮੀਡੀਆ 'ਚ ਖਬਰਾਂ ਰਹੀਆਂ ਨੇ, ਲੇਕਿਨ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ। ਤੁਸੀਂ ਇਹ ਦੇਖ ਸਕਦੇ ਹੋ ਕੀ ਹਾਲਾਤ ਹੈਗੇ ਆ ਰੋਡ ਦੇ। ਸੋ ਆਪਣੇ ਸੁਝਾਅ ਜ਼ਰੂਰ ਦੇਣਾ ਜੀ, ਤਾਂ ਕਿ ਜਿਹੜੇ ਪ੍ਰਸ਼ਾਸਨ ਦੇ ਕੰਨਾਂ ਤੱਕ ਜਿਹੜਾ ਇਹ ਆਵਾਜ਼ ਪਹੁੰਚ ਸਕੇ ਮੀਡੀਆ ਦੀ, ਤੇ ਜ਼ਰੂਰ ਇਹਦੇ ਤੇ ਵਿਚਾਰ ਕਰਨੀ ਚਾਹੀਦੀ ਸਾਨੂੰ। ਜਿਹੜਾ ਮੱਲਾਂ ਵਾਲਾ ਜਿਹੜਾ ਕਸਬਾ ਹੈਗਾ, ਹਾਲਾਂਕਿ ਹੁਣ ਸਬ ਤਹਿਸੀਲ ਹੈਗੀ ਹੈ, ਲੇਕਿਨ ਹਰਾ ਜਿਹੜੇ ਹਾਲਾਤ ਤੇ ਵੱਧ ਤੋਂ ਵੱਧ ਹੋ ਰਹੇ ਆ ਔਰ ਇਸ ਵੱਲ ਜਿਹੜਾ ਇਸ ਰੋਡ ਵੱਲ ਕਹਿ ਸਕਦੇ ਆ ਕਿ ਕੋਈ ਬਾਹਲਾ ਧਿਆਨ ਨਹੀਂ ਕੀਤਾ ਜਾ ਰਿਹਾ ਔਰ ਲੋਕਾਂ ਦਾ ਵੀ ਧਿਆਨ ਨਹੀਂ ਹੈਗਾ, ਕਿਉਂਕਿ ਇਹ ਲੋਕ ਮੁੱਦਾ ਨਾ ਬਣਨ ਕਰਕੇ ਹਾਲੇ ਤੱਕ ਜਿਹੜਾ ਇਹ ਬਹੁਤ ਵੱਡੀ ਮੁਸ਼ਕਲ ਜਿਹੜਾ ਮੱਲਾਂ ਵਾਲੇ ਨਿਵਾਸੀਆਂ ਨੂੰ ਆ ਰਹੀ ਹੈਗੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਦੇਣਾ। ਜਿਹੜਾ ਸਾਡਾ ਪੇਜ ਹੈਗਾ, ਪੇਜ ਨੂੰ ਜ਼ਰੂਰ ਫੋਲੋ ਕਰਨਾ। ਧੰਨਵਾਦ।